ਜਿਨ੍ਹਾਂ ਨੇ ਚੀਜ਼ ਉਡਾਈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜੱਟ ਸ਼ਿਵ ਜੀ ਦੀਆਂ ਜਟਾਂ ਚੋਂ ਪੈਦਾ ਹੋਏ ਨੇ। ਜੱਟ, ਜੱਟ, ਜੱਟ ਪੈਦਾ ਹੋ ਗਿਆ। ਜਿਸ ਤਰ੍ਹਾਂ ਸ਼ਿਵ ਜੀ ਨੂੰ ਅੰਨਦਾਤਾ ਕਿਹਾ ਗਿਆ, ਜੱਟ ਨੂੰ ਅੰਨਦਾਤਾ ਕਿਹਾ ਗਿਆ। ਜਿਵੇਂ ਜੱਟ ਸ਼ਿਵ ਜੀ ਜਲਦੀ ਪ੍ਰਸੰਨ ਹੋ ਜਾਂਦੇ ਨੇ, ਜੱਟ ਵੀ ਜਲਦੀ ਪ੍ਰਸੰਨ ਹੋ ਜਾਂਦਾ। ਔਰ ਜਦੋਂ ਜੱਟ ਕ੍ਰੋਧ ਚ ਆ ਜਾਏ ਜਾਂ ਸ਼ਿਵ ਜੀ ਕ੍ਰੋਧ ਚ ਆ ਜਾਏ, ਤਾਂ ਪਰਲੋ ਆ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਸ਼ਿਵ ਜੀ ਹੈ ਕੌਣ। ਜਿਨ੍ਹਾਂ ਨੇ ਚੀਜ਼ ਉਡਾਈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜੱਟ ਸ਼ਿਵ ਜੀ ਦੀਆਂ ਜਟਾਂ ਚੋਂ ਪੈਦਾ ਹੋਏ ਨੇ। ਜੱਟ, ਜੱਟ, ਜੱਟ ਪੈਦਾ ਹੋ ਗਿਆ। ਜਿਸ ਤਰ੍ਹਾਂ ਸ਼ਿਵ ਜੀ ਨੂੰ ਅੰਨਦਾਤਾ ਕਿਹਾ ਗਿਆ, ਜੱਟ ਨੂੰ ਅੰਨਦਾਤਾ ਕਿਹਾ ਗਿਆ। ਜਿਵੇਂ ਜੱਟ ਸ਼ਿਵ ਜੀ ਜਲਦੀ ਪ੍ਰਸੰਨ ਹੋ ਜਾਂਦੇ ਨੇ, ਜੱਟ ਵੀ ਜਲਦੀ ਪ੍ਰਸੰਨ ਹੋ ਜਾਂਦਾ। ਔਰ ਜਦੋਂ ਜੱਟ ਕ੍ਰੋਧ ਚ ਆ ਜਾਏ ਜਾਂ ਸ਼ਿਵ ਜੀ ਕ੍ਰੋਧ ਚ ਆ ਜਾਏ, ਤਾਂ ਪਰਲੋ ਆ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਸ਼ਿਵ ਜੀ ਹੈ ਕੌਣ। ਜਿਨ੍ਹਾਂ ਨੇ ਚੀਜ਼ ਉਡਾਈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜੱਟ ਸ਼ਿਵ ਜੀ ਦੀਆਂ ਜਟਾਂ ਚੋਂ ਪੈਦਾ ਹੋਏ ਨੇ। ਜੱਟ, ਜੱਟ, ਜੱਟ ਪੈਦਾ ਹੋ ਗਿਆ। ਜਿਸ ਤਰ੍ਹਾਂ ਸ਼ਿਵ ਜੀ ਨੂੰ ਅੰਨਦਾਤਾ ਕਿਹਾ ਗਿਆ, ਜੱਟ ਨੂੰ ਅੰਨਦਾਤਾ ਕਿਹਾ ਗਿਆ। ਜਿਵੇਂ ਜੱਟ ਸ਼ਿਵ ਜੀ ਜਲਦੀ ਪ੍ਰਸੰਨ ਹੋ ਜਾਂਦੇ ਨੇ, ਜੱਟ ਵੀ ਜਲਦੀ ਪ੍ਰਸੰਨ ਹੋ ਜਾਂਦਾ। ਔਰ ਜਦੋਂ ਜੱਟ ਕ੍ਰੋਧ ਚ ਆ ਜਾਏ ਜਾਂ ਸ਼ਿਵ ਜੀ ਕ੍ਰੋਧ ਚ ਆ ਜਾਏ, ਤਾਂ ਪਰਲੋ ਆ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਸ਼ਿਵ ਜੀ ਹੈ ਕੌਣ। ਜਿਨ੍ਹਾਂ ਨੇ ਚੀਜ਼ ਉਡਾਈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜੱਟ ਸ਼ਿਵ ਜੀ ਦੀਆਂ ਜਟਾਂ ਚੋਂ ਪੈਦਾ ਹੋਏ ਨੇ। ਜੱਟ, ਜੱਟ, ਜੱਟ ਪੈਦਾ ਹੋ ਗਿਆ। ਜਿਸ ਤਰ੍ਹਾਂ ਸ਼ਿਵ ਜੀ ਨੂੰ ਅੰਨਦਾਤਾ ਕਿਹਾ ਗਿਆ, ਜੱਟ ਨੂੰ ਅੰਨਦਾਤਾ ਕਿਹਾ ਗਿਆ। ਜਿਵੇਂ ਜੱਟ ਸ਼ਿਵ ਜੀ ਜਲਦੀ ਪ੍ਰਸੰਨ ਹੋ ਜਾਂਦੇ ਨੇ, ਜੱਟ ਵੀ ਜਲਦੀ ਪ੍ਰਸੰਨ ਹੋ ਜਾਂਦਾ। ਔਰ ਜਦੋਂ ਜੱਟ ਕ੍ਰੋਧ ਚ ਆ ਜਾਏ ਜਾਂ ਸ਼ਿਵ ਜੀ ਕ੍ਰੋਧ ਚ ਆ ਜਾਏ, ਤਾਂ ਪਰਲੋ ਆ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਸ਼ਿਵ ਜੀ ਹੈ ਕੌਣ।